ਇੱਕ ਮਿੰਟ, ਇੱਕ ਮਿੰਟ। ਮੇਰਾ ਵੀਰ ਪ੍ਰਦੀਪ ਕੁਮਾਰ ਗੌਤਮ ਬਹੁਤ ਵਧੀਆ ਬੰਦਾ ਹੈ, ਮੇਰਾ ਦੋਸਤ ਹੈ। ਅਤੇ ਇੱਕ ਵਾਰ ਨਾ ਬਾਈ ਦੇ ਦਰਦ ਹੋਣ ਲੱਗ ਗਿਆ ਢੂਹੀ 'ਚ ਬਹੁਤ, ਹੈ ਨਾ, ਬਹੁਤ ਦੁਖੀ ਹੋ ਗਿਆ ਮੈਂ ਦਰਦ। ਕਹਿੰਦਾ ਆਪਣੀ ਘਰ ਵਾਲੀ ਨੂੰ ਆਵਾਜ਼ ਮਾਰੀ, ਕਹਿੰਦਾ ਭਾਗਵਾਨੇ, ਕਹਿੰਦਾ ਮੇਰੇ ਬਹੁਤ ਦਰਦ ਹੋ ਰਿਹਾ ਢੂਹੀ 'ਚ। ਕਹਿੰਦਾ ਐਂ ਕਰ ਵੀ ਗੁਆਂਢੀਆਂ 'ਤੇ ਨਾ ਆਇਓਡੈਕਸ ਮੰਗ ਕੇ ਲਿਆ। ਹੈਂ, ਭਰਜਾਈ ਕਹਿੰਦੀ ਗਾਹਾਂ, ਕਹਿੰਦੀ ਲੈ ਜੀ ਕਿਆ ਗੱਲਾਂ ਕਰਦੇ ਹੋ, ਹੈਂ, ਉਹ ਦੇ ਦੇਣਗੇ ਆਪਾਂ ਨੂੰ ਆਇਓਡੈਕਸ? ਉਹ ਤਾਂ ਕਹਿੰਦੀ ਇੱਕ ਨੰਬਰ ਦੇ ਕਮੀਣੇ ਆ, ਬਹੁਤ ਕੰਜੂਸ ਬੰਦੇ ਆ, ਉਹਨਾਂ ਨੇ ਕਿੱਥੇ ਦੇਣੀ ਆਇਓਡੈਕਸ। ਕਹਿੰਦਾ ਅੱਛਾ, ਦੇਣੀ ਨਹੀਂ ਉਹਨਾਂ ਨੇ ਆਇਓਡੈਕਸ, ਕੰਜੂਸ ਆ। ਕਹਿੰਦਾ ਆਹੋ, ਮੈਨੂੰ ਇੰਨਾ ਤਾਂ ਪਤਾ ਬਹੁਤ ਕੰਜੂਸ ਆ ਉਹ, ਚੀਜ਼ ਕੱਢ ਕੇ ਰਾਜੀ ਨਹੀਂ। ਚੱਲ ਫਿਰ ਐਂ ਕਰ, ਕਹਿੰਦਾ ਆਪਣੀ ਓ ਚੱਕ ਲਿਆ, ਕਹਿੰਦਾ ਅਲਮਾਰੀ 'ਚੋਂ।